Hello friends, Punjabi Book Talks ਤੇ ਤੁਹਾਡਾ ਸਵਾਗਤ ਹੈ। ਕਲਪਨਾ ਕਰੋ, ਇੱਕ ਅਜਿਹਾ ਸਮਾਂ ਸੀ ਜਦੋਂ ਤਿਉਹਾਰਾਂ ਤੇ ਭਾਰਤੀ ਬਾਜ਼ਾਰਾਂ ਵਿੱਚ ਮੇਲਾ ਲੱਗਦਾ ਸੀ, ਪਰ ਇੱਕ ਖਾਸ ਜਗ੍ਹਾ ਤੇ, ਜਿੱਥੇ ਲੱਖਾਂ ਲੋਕ ਸਿਰਫ ਖਰੀਦਦਾਰੀ ਕਰਨ ਨਹੀਂ, ਸਗੋਂ ਇੱਕ ਅਨੁਭਵ ਜਿਉਣ ਆਉਂਦੇ ਸਨ। ਕੀ ਤੁਹਾਨੂੰ ਯਾਦ ਹੈ ਉਹ ਨਾਮ ਜਿਸ ਨੇ ਭਾਰਤੀ ਰਿਟੇਲ ਨੂੰ ਪੂਰੀ ਤਰ੍ਹਾਂ ਬਦਲ ਦਿੱਤਾ ਸੀ? ਉਹ ਨਾਮ ਸੀ ਬਿਗ ਬਜ਼ਾਰ। ਇੱਕ ਸਮੇਂ ਸਭ ਤੋਂ ਵੱਡਾ ਖਿਡਾਰੀ, ਜਿਸ ਦੀ ਗੂੰਜ ਪੂਰੇ ਦੇਸ਼ ਵਿੱਚ ਸੁਣਾਈ ਦਿੰਦੀ ਸੀ। ਪਰ ਅੱਜ ਉਸ ਦਾ ਨਾਮ ਲੈਂਦੇ ਹੀ ਸਵਾਲ ਖੜ੍ਹੇ ਹੋ ਜਾਂਦੇ ਹਨ, ਉਹ ਸ਼ਾਨਦਾਰ ਸਫ਼ਰ ਕਿੱਥੇ ਗੁੰਮ ਹੋ ਗਿਆ? ਕਿਵੇਂ ਇੱਕ ਸਿਖਰ ਤੇ ਪਹੁੰਚੀ ਕੰਪਨੀ ਅਚਾਨਕ ਅਲੋਪ ਹੋ ਗਈ? ਕੀ ਹੋਇਆ ਬਿਗ ਬਜ਼ਾਰ ਨੂੰ? ਅੱਜ ਅਸੀਂ ਇਸ ਹੈਰਾਨੀਜਨਕ ਉਭਾਰ ਅਤੇ ਫਿਰ ਰਹੱਸਮਈ ਗਿਰਾਵਟ ਦੀ ਪੂਰੀ ਕਹਾਣੀ ਖੋਲ੍ਹਣ ਜਾ ਰਹੇ ਹਾਂ, ਕਦਮ ਦਰ ਕਦਮ, ਇਹ ਜਾਣਨ ਲਈ ਕਿ ਅਗਲਾ ਮੋੜ ਕੀ ਆਇਆ। ਜੁੜੇ ਰਹੋ ਸਾਡੇ ਨਾਲ। ਇਹ ਕਹਾਣੀ ਸ਼ੁਰੂ ਹੁੰਦੀ ਹੈ ਦੋ ਹਜ਼ਾਰ ਇੱਕ ਵਿੱਚ, ਜਦੋਂ ਕਿਸ਼ੋਰ ਬਿਆਨੀ ਨੇ ਫਿਊਚਰ ਗਰੁੱਪ ਦੇ ਅਧੀਨ ਪਹਿਲਾ ਬਿਗ ਬਜ਼ਾਰ ਕੋਲਕਾਤਾ ਵਿੱਚ ਖੋਲ੍ਹਿਆ। ਉਸ ਸਮੇਂ ਭਾਰਤੀ ਬਾਜ਼ਾਰ ਵਿੱਚ ਸੰਗਠਿਤ ਰਿਟੇਲ ਦਾ ਖੇਤਰ ਬਹੁਤ ਨਵਾਂ ਸੀ। ਲੋਕ ਛੋਟੀਆਂ ਦੁਕਾਨਾਂ, ਕਰਿਆਨਾ ਸਟੋਰਾਂ ਜਾਂ ਫਿਰ ਖੁੱਲ੍ਹੇ ਬਾਜ਼ਾਰਾਂ ਤੋਂ ਖਰੀਦਦਾਰੀ ਕਰਦੇ ਸਨ। ਕਿਸ਼ੋਰ ਬਿਆਨੀ ਨੇ ਇੱਕ ਅਜਿਹਾ ਵਿਜ਼ਨ ਦੇਖਿਆ ਜਿੱਥੇ ਆਮ ਭਾਰਤੀ ਪਰਿਵਾਰਾਂ ਨੂੰ ਇੱਕ ਥਾਂ ਤੇ ਸਸਤੇ ਭਾਅ ਤੇ ਹਰ ਚੀਜ਼ ਮਿਲ ਸਕੇ। ਉਹਨਾਂ ਨੇ ਵਾਲਮਾਰਟ ਵਰਗੇ ਅੰਤਰਰਾਸ਼ਟਰੀ ਮਾਡਲਾਂ ਤੋਂ ਪ੍ਰੇਰਣਾ ਲਈ, ਪਰ ਉਸ ਨੂੰ ਭਾਰਤੀ ਲੋਕਾਂ ਦੀਆਂ ਲੋੜਾਂ ਅਤੇ ਬਜਟ ਦੇ ਅਨੁਸਾਰ ਢਾਲਿਆ। ਉਹਨਾਂ ਦਾ ਮੂਲ ਮੰਤਰ ਸੀ, ਇਸ ਤੋਂ ਅੱਛਾ ਔਰ ਸਸਤਾ ਕਹੀਂ ਨਹੀਂ। ਪਰ ਕੀ ਇਹ ਸਿਧਾਂਤ ਹਮੇਸ਼ਾ ਕਾਇਮ ਰਿਹਾ? ਇਹ ਸਵਾਲ ਸਾਨੂੰ ਅੱਗੇ ਲੈ ਕੇ ਜਾਵੇਗਾ। ਬਿਗ ਬਜ਼ਾਰ ਦਾ ਬਿਜ਼ਨਸ ਮਾਡਲ ਬਹੁਤ ਸਰਲ ਅਤੇ ਪ੍ਰਭਾਵਸ਼ਾਲੀ ਸੀ: ਘੱਟ ਮਾਰਜਨ, ਵੱਧ ਵਿਕਰੀ। ਉਹ ਸਿੱਧੇ ਮੈਨੂਫੈਕਚਰਰ ਤੋਂ ਵੱਡੀ ਮਾਤਰਾ ਵਿੱਚ ਸਮਾਨ ਖਰੀਦਦੇ ਸਨ, ਜਿਸ ਨਾਲ ਉਹਨਾਂ ਨੂੰ ਚੰਗੇ ਡਿਸਕਾਊਂਟ ਮਿਲਦੇ ਸਨ। ਇਹ ਲਾਭ ਉਹ ਗਾਹਕਾਂ ਤੱਕ ਪਹੁੰਚਾਉਂਦੇ ਸਨ। ਉਹਨਾਂ ਨੇ ਗਰੋਸਰੀ, ਕੱਪੜੇ, ਘਰੇਲੂ ਸਮਾਨ, ਇਲੈਕਟ੍ਰੋਨਿਕਸ ਸਭ ਕੁਝ ਇੱਕੋ ਛੱਤ ਹੇਠ ਵੇਚਣਾ ਸ਼ੁਰੂ ਕੀਤਾ। ਇਹ ਭਾਰਤੀ ਗਾਹਕਾਂ ਲਈ ਇੱਕ ਬਿਲਕੁਲ ਨਵਾਂ ਅਨੁਭਵ ਸੀ। ਬਿਗ ਬਜ਼ਾਰ ਨੇ ਸਿਰਫ ਘੱਟ ਕੀਮਤਾਂ ਤੇ ਹੀ ਫੋਕਸ ਨਹੀਂ ਕੀਤਾ। ਉਹਨਾਂ ਦੀਆਂ ਕੁਝ ਵਿਲੱਖਣ ਰਣਨੀਤੀਆਂ ਵੀ ਸਨ, ਜਿਨ੍ਹਾਂ ਨੇ ਉਹਨਾਂ ਨੂੰ ਭਾਰਤੀ ਦਿਲਾਂ ਵਿੱਚ ਵਸਾ ਦਿੱਤਾ। ਸਭ ਤੋਂ ਸਸਤਾ ਦਿਨ: ਇਹ ਇੱਕ ਬ੍ਰਾਂਡਿੰਗ ਘਟਨਾ ਸੀ ਜਿਸ ਨੇ ਲੱਖਾਂ ਲੋਕਾਂ ਨੂੰ ਸਟੋਰਾਂ ਵੱਲ ਖਿੱਚਿਆ। ਖਾਸ ਤਿਉਹਾਰਾਂ ਜਾਂ ਮੌਕਿਆਂ ਤੇ ਭਾਰੀ ਛੋਟਾਂ ਦਿੱਤੀਆਂ ਜਾਂਦੀਆਂ ਸਨ। ਵੈਡਨਸਡੇ ਬਾਜ਼ਾਰ: ਹਫ਼ਤੇ ਦੇ ਵਿਚਕਾਰ ਵੀ ਗਾਹਕਾਂ ਨੂੰ ਖਿੱਚਣ ਲਈ ਬੁੱਧਵਾਰ ਨੂੰ ਵਿਸ਼ੇਸ਼ ਆਫਰ ਦਿੱਤੇ ਜਾਂਦੇ ਸਨ। ਗ੍ਰੇਟ ਐਕਸਚੇਂਜ ਆਫਰ: ਪੁਰਾਣੇ ਸਮਾਨ ਬਦਲੇ ਨਵਾਂ ਸਮਾਨ ਖਰੀਦਣ ਤੇ ਛੋਟਾਂ। ਖੁਦ ਦੇ ਬ੍ਰਾਂਡ: ਬਿਗ ਬਜ਼ਾਰ ਨੇ ਆਪਣੇ ਖੁਦ ਦੇ ਬ੍ਰਾਂਡ, ਜਿਵੇਂ ਕਿ ਟੇਸਟੀ ਟਰੀਟ ਖਾਣ-ਪੀਣ ਦਾ ਸਮਾਨ, ਕਲੀਨ ਮੈਟ ਘਰੇਲੂ ਸਫਾਈ, ਸੈਂਸਈ ਇਲੈਕਟ੍ਰੋਨਿਕਸ ਵੀ ਪੇਸ਼ ਕੀਤੇ, ਜਿਨ੍ਹਾਂ ਨਾਲ ਉਹਨਾਂ ਨੂੰ ਵਧੀਆ ਮਾਰਜਨ ਮਿਲਦੇ ਸਨ। ਭਾਰਤੀ ਉਪਭੋਗਤਾ ਦੀ ਸਮਝ। ਉਹਨਾਂ ਨੇ ਸੂਟ ਵਾਲੇ ਸੇਲਜ਼ਮੈਨ ਨਹੀਂ ਰੱਖੇ, ਸਗੋਂ ਸਾਦੇ ਕੱਪੜਿਆਂ ਵਾਲੇ ਸਟਾਫ ਨੂੰ ਤਰਜੀਹ ਦਿੱਤੀ ਤਾਂ ਜੋ ਗਾਹਕ ਆਰਾਮ ਮਹਿਸੂਸ ਕਰਨ। ਉਹ ਸਟੋਰਾਂ ਨੂੰ ਸਿਰਫ ਖਰੀਦਦਾਰੀ ਦੀ ਥਾਂ ਨਹੀਂ, ਸਗੋਂ ਇੱਕ ਭਾਈਚਾਰਕ ਜਗ੍ਹਾ ਬਣਾਉਣਾ ਚਾਹੁੰਦੇ ਸਨ। ਕੀ ਇਹਨਾਂ ਸਾਰੀਆਂ ਕਾਮਯਾਬ ਰਣਨੀਤੀਆਂ ਦੇ ਬਾਵਜੂਦ ਵੀ ਕੁਝ ਗਲਤ ਹੋ ਸਕਦਾ ਸੀ? ਜੀ ਹਾਂ, ਅਤੇ ਇਸੇ ਨੇ ਹੀ ਕਹਾਣੀ ਨੂੰ ਅਗਲਾ ਮੋੜ ਦਿੱਤਾ। ਬਿਗ ਬਜ਼ਾਰ ਨੇ ਬਹੁਤ ਤੇਜ਼ੀ ਨਾਲ ਪੂਰੇ ਭਾਰਤ ਵਿੱਚ ਆਪਣੇ ਪੈਰ ਪਸਾਰੇ। ਦੋ ਹਜ਼ਾਰ ਅੱਠ ਤੱਕ ਸਿਰਫ ਸੱਤ ਸਾਲਾਂ ਵਿੱਚ ਉਸਨੇ ਸੌ ਤੋਂ ਵੱਧ ਸਟੋਰ ਖੋਲ੍ਹ ਲਏ ਸਨ, ਜੋ ਕਿ ਦੁਨੀਆ ਵਿੱਚ ਸਭ ਤੋਂ ਤੇਜ਼ੀ ਨਾਲ ਵਧਣ ਵਾਲਾ ਹਾਈਪਰ ਮਾਰਕੀਟ ਫਾਰਮੈਟ ਬਣ ਗਿਆ ਸੀ। ਉਹ ਵੱਡੇ ਸ਼ਹਿਰਾਂ ਦੇ ਨਾਲ-ਨਾਲ ਛੋਟੇ ਸ਼ਹਿਰਾਂ ਵਿੱਚ ਵੀ ਪਹੁੰਚ ਗਿਆ, ਜਿੱਥੇ ਆਧੁਨਿਕ ਰਿਟੇਲ ਦੀ ਘਾਟ ਸੀ। ਉਹਨਾਂ ਨੇ ਫੂਡ ਬਾਜ਼ਾਰ, ਫੈਸ਼ਨ ਐਟ ਬਿਗ ਬਾਜ਼ਾਰ ਅਤੇ ਈ ਜ਼ੋਨ ਵਰਗੇ ਵੱਖ-ਵੱਖ ਫਾਰਮੈਟ ਸ਼ੁਰੂ ਕੀਤੇ, ਜੋ ਸਾਰੇ ਬਿਗ ਬਜ਼ਾਰ ਦੇ ਮੁੱਖ ਬ੍ਰਾਂਡ ਹੇਠ ਆਉਂਦੇ ਸਨ। ਸਭ ਕੁਝ ਸ਼ਾਨਦਾਰ ਲੱਗ ਰਿਹਾ ਸੀ, ਪਰ ਇਸ ਸ਼ਾਨ ਦੇ ਪਿੱਛੇ ਕੀ ਛੁਪਿਆ ਹੋਇਆ ਸੀ, ਇਹ ਅਜੇ ਵੀ ਸਾਹਮਣੇ ਆਉਣਾ ਬਾਕੀ ਸੀ। ਜੇਕਰ ਬਿਗ ਬਜ਼ਾਰ ਦੇ ਫੇਲ ਹੋਣ ਦੀ ਗੱਲ ਕਰੀਏ ਤਾਂ ਉਸ ਦੇ ਪਿੱਛੇ ਕਈ ਸਾਰੇ ਕਾਰਨ ਸਨ, ਜੋ ਕਿ ਪੂਰੇ ਭਾਰਤ ਵਿੱਚ ਉਸ ਦੇ ਕਾਰੋਬਾਰ ਨੂੰ ਪ੍ਰਭਾਵਿਤ ਕਰਦੇ ਹਨ। ਮੁੱਖ ਕਾਰਨਾਂ ਨੂੰ ਜੇਕਰ ਦੇਖੀਏ ਤਾਂ ਉਹਨਾਂ ਵਿੱਚੋਂ ਬਹੁਤ ਜ਼ਿਆਦਾ ਵਿਸਥਾਰ ਅਤੇ ਕਰਜ਼ਾ। ਬਿਗ ਬਜ਼ਾਰ ਨੇ ਬਹੁਤ ਤੇਜ਼ੀ ਨਾਲ ਭਾਰਤ ਦੇ ਕਈ ਸ਼ਹਿਰਾਂ ਵਿੱਚ ਸਟੋਰ ਖੋਲ੍ਹੇ, ਜਿਸ ਨਾਲ ਉਹਨਾਂ ਦਾ ਕਰਜ਼ਾ ਬਹੁਤ ਵੱਧ ਗਿਆ। ਕਈ ਸਟੋਰ ਅਜਿਹੀਆਂ ਥਾਵਾਂ 'ਤੇ ਖੋਲ੍ਹੇ ਗਏ ਜਿੱਥੇ ਗਾਹਕਾਂ ਦੀ ਗਿਣਤੀ ਘੱਟ ਸੀ ਜਾਂ ਕਿਰਾਇਆ ਬਹੁਤ ਜ਼ਿਆਦਾ ਸੀ, ਜਿਸ ਨਾਲ ਘਾਟਾ ਹੋਇਆ। ਪੰਜਾਬ ਵਿੱਚ ਵੀ ਬਹੁਤ ਸਾਰੇ ਸਟੋਰਾਂ ਦੀ ਸਥਿਤੀ ਅਤੇ ਕਿਰਾਇਆ ਉਹਨਾਂ ਦੇ ਮੁਨਾਫੇ ਦੇ ਮੁਕਾਬਲੇ ਬਹੁਤ ਜ਼ਿਆਦਾ ਸੀ। ਇੰਟੈਂਸ ਕੰਪੀਟੀਸ਼ਨ। ਬਿਗ ਬਜ਼ਾਰ ਨੂੰ ਡੀ ਮਾਰਟ ਵਰਗੇ ਨਵੇਂ ਖਿਡਾਰੀਆਂ ਤੋਂ ਸਖਤ ਮੁਕਾਬਲਾ ਮਿਲਿਆ, ਜਿਨ੍ਹਾਂ ਨੇ ਘੱਟ ਕੀਮਤਾਂ ਅਤੇ ਵਧੀਆ ਸਪਲਾਈ ਚੇਨ ਪ੍ਰਬੰਧਨ 'ਤੇ ਜ਼ੋਰ ਦਿੱਤਾ। ਆਨਲਾਈਨ ਪਲੇਟਫਾਰਮ ਜਿਵੇਂ ਕਿ ਐਮਾਜ਼ੋਨ ਅਤੇ ਫਲਿੱਪਕਾਰਟ ਦੇ ਆਉਣ ਨਾਲ ਵੀ ਬਿਗ ਬਜ਼ਾਰ ਦੀ ਵਿਕਰੀ 'ਤੇ ਬਹੁਤ ਬੁਰਾ ਅਸਰ ਪਿਆ। ਲੋਕਾਂ ਨੇ ਘਰ ਬੈਠੇ ਹੀ ਖਰੀਦਦਾਰੀ ਕਰਨ ਨੂੰ ਤਰਜੀਹ ਦੇਣੀ ਸ਼ੁਰੂ ਕਰ ਦਿੱਤੀ ਅਤੇ ਇਸ ਨਾਲ ਸ਼ਾਪਿੰਗ ਦਾ ਰੁਝਾਨ ਆਨਲਾਈਨ ਤੇਜ਼ੀ ਨਾਲ ਵਧਿਆ। ਪ੍ਰਬੰਧਨ ਦੀਆਂ ਕਮੀਆਂ ਅਤੇ ਫੰਡਾਂ ਦੀ ਘਾਟ ਕਾਰਨ ਵੀ ਕੰਪਨੀ ਨੂੰ ਕਾਫੀ ਜ਼ਿਆਦਾ ਨੁਕਸਾਨ ਹੋਇਆ। ਕੰਪਨੀ ਨੂੰ ਇਨਵੈਂਟਰੀ ਪ੍ਰਬੰਧਨ, ਸਪਲਾਈ ਚੇਨ ਅਤੇ ਗਾਹਕ ਸੇਵਾ ਵਿੱਚ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ। ਕਰਜ਼ੇ ਦਾ ਬੋਝ ਵੱਧਦਾ ਗਿਆ ਅਤੇ ਇਸ ਨਾਲ ਕੰਪਨੀ ਦੀ ਕਾਰਜਕੁਸ਼ਲਤਾ ਵੀ ਪ੍ਰਭਾਵਿਤ ਹੋਈ। ਬਦਲਦੀਆਂ ਗਾਹਕਾਂ ਦੀਆਂ ਤਰਜੀਹਾਂ ਨੂੰ ਸਮਝਣ ਵਿੱਚ ਅਸਫਲਤਾ। ਬਿਗ ਬਜ਼ਾਰ ਆਪਣੇ ਗਾਹਕਾਂ ਦੀਆਂ ਬਦਲਦੀਆਂ ਲੋੜਾਂ ਅਤੇ ਡਿਜੀਟਲ ਯੁੱਗ ਦੇ ਅਨੁਕੂਲ ਹੋਣ ਵਿੱਚ ਅਸਫਲ ਰਿਹਾ। ਜਿੱਥੇ ਦੂਜੀਆਂ ਕੰਪਨੀਆਂ ਨੇ ਟੈਕਨੋਲੋਜੀ ਅਤੇ ਆਨਲਾਈਨ ਪਲੇਟਫਾਰਮ 'ਤੇ ਨਿਵੇਸ਼ ਕੀਤਾ, ਉੱਥੇ ਬਿਗ ਬਜ਼ਾਰ ਪਿੱਛੇ ਰਹਿ ਗਿਆ। ਕੋਵਿਡ ਉੱਨੀ ਮਹਾਂਮਾਰੀ ਦਾ ਪ੍ਰਭਾਵ।
ਮਹਾਮਾਰੀ ਨੇ ਭੌਤਿਕ ਸਟੋਰਾਂ ਵਿੱਚ ਵੀ ਗਾਹਕਾਂ ਦੀ ਆਮਦ ਨੂੰ ਬਹੁਤ ਘਟਾ ਦਿੱਤਾ, ਜਿਸ ਨਾਲ ਬਿਗ ਬਜ਼ਾਰ ਦੀ ਵਿਕਰੀ ਤੇ ਬਹੁਤ ਮਾੜਾ ਪ੍ਰਭਾਵ ਪਿਆ। ਕੰਪਨੀ ਆਨਲਾਈਨ ਮਾਡਲ ਤੇ ਤੇਜ਼ੀ ਨਾਲ ਸ਼ਿਫਟ ਨਹੀਂ ਹੋ ਸਕੀ, ਜਿਸ ਕਾਰਨ ਉਸ ਨੂੰ ਹੋਰ ਨੁਕਸਾਨ ਹੋਇਆ। ਜੇਕਰ ਦੇਖੀਏ ਤਾਂ ਬਿਗ ਬਜ਼ਾਰ ਦੀ ਅਸਫਲਤਾ ਦੇ ਕਈ ਕਾਰਨਾਂ ਵਿੱਚੋਂ ਸਭ ਤੋਂ ਵੱਡਾ ਕਾਰਨ ਜੋ ਸੀ ਤਾਂ ਉਹ ਸੀ ਵਿੱਤੀ ਪ੍ਰਬੰਧਨ ਦੀਆਂ ਕਮੀਆਂ, ਤੇਜ਼ੀ ਨਾਲ ਵੱਧਦਾ ਮੁਕਾਬਲਾ ਅਤੇ ਬਦਲਦੇ ਬਾਜ਼ਾਰ ਦੇ ਰੁਝਾਨਾਂ ਦੇ ਅਨੁਕੂਲ ਹੋਣ ਵਿੱਚ ਅਸਮਰੱਥ ਹੋਣਾ। ਨਾਲ ਬਿਗ ਬਜ਼ਾਰ ਦਾ ਡਾਊਨਫਾਲ ਆਉਣਾ ਸ਼ੁਰੂ ਹੋ ਗਿਆ। ਫਰੈਂਡਸ, ਬਿਗ ਬਜ਼ਾਰ ਦੀ ਕਹਾਣੀ ਸਾਨੂੰ ਕਈ ਮਹੱਤਵਪੂਰਨ ਸਬਕ ਸਿਖਾਉਂਦੀ ਹੈ। ਇਹ ਸਿਰਫ ਇੱਕ ਕਾਰੋਬਾਰੀ ਅਸਫਲਤਾ ਨਹੀਂ, ਸਗੋਂ ਇੱਕ ਪੂਰੀ ਕਹਾਣੀ ਹੈ ਜਿਸ ਵਿੱਚ ਅਸੀਂ ਸਿੱਖ ਸਕਦੇ ਹਾਂ ਕਿ ਤੇਜ਼ੀ ਨਾਲ ਵਿਸਥਾਰ ਕਰਨਾ ਚੰਗਾ ਹੈ, ਪਰ ਇਹ ਸਥਾਈ ਹੋਣਾ ਚਾਹੀਦਾ ਹੈ, ਨਾ ਕਿ ਕਰਜ਼ੇ ਦੇ ਬੋਝ ਹੇਠਾਂ। ਕਰਜ਼ੇ ਦਾ ਸਹੀ ਪ੍ਰਬੰਧਨ ਕਰਨਾ ਕਿਸੇ ਵੀ ਕਾਰੋਬਾਰ ਲਈ ਬਹੁਤ ਜ਼ਰੂਰੀ ਹੈ। ਬਾਜ਼ਾਰ ਦੀਆਂ ਬਦਲਦੀਆਂ ਲੋੜਾਂ ਅਤੇ ਟੈਕਨੋਲੋਜੀ ਨੂੰ ਅਪਣਾਉਣਾ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਆਨਲਾਈਨ ਪਲੇਟਫਾਰਮ ਤੇ ਨਹੀਂ ਜਾਂਦੇ ਤਾਂ ਮੁਕਾਬਲੇਬਾਜ਼ ਤੁਹਾਨੂੰ ਪਿੱਛੇ ਛੱਡ ਦੇਣਗੇ। ਜੇਕਰ ਆਪਾਂ ਦੇਖੀਏ ਤਾਂ ਨੋਕੀਆ, ਜੋ ਕਿ ਕਿਸੇ ਟਾਈਮ ਸਭ ਤੋਂ ਵੱਡੀ ਕੰਪਨੀ ਸੀ ਮੋਬਾਈਲ ਦੇ ਵਿੱਚ, ਪਰ ਉਹਨਾਂ ਨੇ ਐਂਡਰੋਇਡ ਤੇ ਸ਼ਿਫਟ ਹੋਣ ਨੂੰ ਬਹੁਤ ਜ਼ਿਆਦਾ ਸਮਾਂ ਲਗਾ ਦਿੱਤਾ, ਜਿਸ ਕਾਰਨ ਹੀ ਉਸ ਦਾ ਡਾਊਨਫਾਲ ਆਉਣਾ ਸ਼ੁਰੂ ਹੋ ਗਿਆ। ਭਾਵੇਂ ਘੱਟ ਕੀਮਤਾਂ ਮਹੱਤਵਪੂਰਨ ਹਨ, ਗਾਹਕ ਸੇਵਾ ਅਤੇ ਸਟੋਰ ਵਿੱਚ ਸਮੁੱਚਾ ਅਨੁਭਵ ਵੀ ਬਹੁਤ ਮਾਇਨੇ ਰੱਖਦਾ ਹੈ। ਉਹਨਾਂ ਵੱਲੋਂ ਬਹੁਤ ਸਾਰੇ ਹੋਰ ਬਿਜ਼ਨਸ ਵੀ ਲਗਾਤਾਰ ਹੀ ਇਕੱਠੇ ਖੋਲ੍ਹੇ ਗਏ, ਜਦੋਂ ਕਿ ਪਹਿਲਾਂ ਵਾਲੇ ਬਿਜ਼ਨਸ ਬਹੁਤ ਜ਼ਿਆਦਾ ਪ੍ਰੋਫਿਟ ਵਿੱਚ ਨਹੀਂ ਸਨ। ਇਹ ਵੀ ਉਹਨਾਂ ਦੇ ਡਾਊਨਫਾਲ ਦਾ ਇੱਕ ਵੱਡਾ ਕਾਰਨ ਬਣਿਆ। ਐਮਰਜੈਂਸੀ ਲਈ ਕੋਈ ਵੀ ਕੈਸ਼ ਰਿਜ਼ਰਵ ਨਹੀਂ ਸੀ। ਸਾਰੇ ਬਿਜ਼ਨਸ ਕਰਜ਼ ਲੈ ਕੇ ਹੀ ਸ਼ੁਰੂ ਕੀਤੇ ਗਏ। ਕਿਸੇ ਵੀ ਤਰ੍ਹਾਂ ਦਾ ਕੋਈ ਪੈਸਾ ਨਹੀਂ ਰੱਖਿਆ ਗਿਆ ਜਿਸ ਨੂੰ ਔਖੇ ਸਮੇਂ ਲਈ ਵਰਤਿਆ ਜਾ ਸਕੇ। ਬਿਗ ਬਜ਼ਾਰ ਦੀ ਕਹਾਣੀ ਭਾਰਤੀ ਰਿਟੇਲ ਦੇ ਇੱਕ ਯੁੱਗ ਦਾ ਅੰਤ ਸੀ। ਇਹ ਇੱਕ ਸਬਕ ਹੈ ਕਿ ਕਿਵੇਂ ਇੱਕ ਵਿਜ਼ਨਰੀ ਵਿਚਾਰ ਗਲਤ ਫੈਸਲਿਆਂ ਅਤੇ ਬਦਲਦੇ ਬਾਜ਼ਾਰ ਦੀਆਂ ਚੁਣੌਤੀਆਂ ਕਾਰਨ ਖਤਮ ਹੋ ਸਕਦਾ ਹੈ। ਹੁਣ ਅਸੀਂ ਤੁਹਾਡੇ ਤੋਂ ਪੁੱਛਣਾ ਚਾਹੁੰਦੇ ਹਾਂ ਫਰੈਂਡਸ, ਕੀ ਤੁਹਾਨੂੰ ਬਿਗ ਬਜ਼ਾਰ ਦੇ ਉਹ ਦਿਨ ਯਾਦ ਹਨ? ਕਿਹੜੀ ਯਾਦ ਜਾਂ ਅਨੁਭਵ ਤੁਹਾਡੇ ਜ਼ਿਹਨ ਵਿੱਚ ਅੱਜ ਵੀ ਤਾਜ਼ਾ ਹੈ? ਹੇਠਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਕਾਰੋਬਾਰ ਦੀਆਂ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਇਸ ਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੁਹਾਡਾ ਇੱਕ ਸਬਸਕ੍ਰਾਈਬ ਸਾਨੂੰ ਹੋਰ ਅਜਿਹੀ ਖੋਜ ਕਰਨ ਅਤੇ ਕਹਾਣੀਆਂ ਤੁਹਾਡੇ ਤੱਕ ਪਹੁੰਚਾਉਣ ਲਈ ਪ੍ਰੇਰਿਤ ਕਰੇਗਾ। ਅਗਲੀ ਵੀਡੀਓ ਵਿੱਚ ਫਿਰ ਮਿਲਾਂਗੇ ਫਰੈਂਡਸ, ਧੰਨਵਾਦ ਜੀ।